ਹਾਰ ਪਾਏ ਜਾ ਰਹੇ ਨੇ, ਖੁਸ਼ੀ ਮਨਾਈ ਜਾ ਰਹੀ ਹੈ, ਪਟਾਕੇ ਚੱਲ ਰਹੇ ਨੇ, ਢੋਲ ਢਮੱਕਿਆਂ ਦੇ ਨਾਲ ਸਵਾਗਤ ਕੀਤਾ ਜਾ ਰਿਹਾ ਉਮੀਦਵਾਰ ਦਾ। ਇੱਥੇ ਇਹ ਵੀ ਦੱਸ ਦਈਏ ਕਿ ਇਹ ਉਮੀਦਵਾਰ ਆਮ ਆਦਮੀ ਪਾਰਟੀ ਦਾ ਸੀਗਾ, ਜਿਸ ਨੂੰ ਹੀਰਾ ਕੱਕੜ, ਜਿਸ ਨੂੰ ਭਾਰੀ ਬਹੁਮਤ ਮਿਲਿਆ, ਜੋ ਵਿਜੇਤਾ ਘੋਸ਼ਿਤ ਹੋਏ ਨੇ, ਜਿਸ ਤੋਂ ਬਾਅਦ ਵੋਟਰਾਂ ਦੇ ਵੱਲੋਂ ਗਲਾਂ ਦੇ ਵਿੱਚ ਫੁੱਲਾਂ ਵਾਲੇ ਹਾਰ, ਪੈਸਿਆਂ ਵਾਲੇ ਹਾਰ ਪਾਏ ਜਾ ਰਹੇ ਨੇ, ਸਵਾਗਤ ਕੀਤਾ ਜਾ ਰਿਹਾ ਆਤਿਸ਼ਬਾਜ਼ੀ।
ਸਤਪਾਲ ਚਾਵਲਾ ਜਿੰਦਾਬਾਦ, ਸਤਪਾਲ ਚਾਵਲਾ ਜਿੰਦਾਬਾਦ, ਅਮੀਰ ਸਿੰਘ ਜੀਰਾ ਜਿੰਦਾਬਾਦ।
Sadi Dharti Sade Lok channel 'ਚ ਦਰਸ਼ਕੋ ਤੁਹਾਡਾ ਸਵਾਗਤ ਹੈ। ਇੱਕੀ ਦਸੰਬਰ ਅੱਜ ਜਿੱਥੇ ਚਾਰ ਨਗਰ ਨਿਗਮ ਦੇ ਜਿਹੜੇ ਰਿਜ਼ਲਟ ਆਉਣੇ ਹੈਗੇ, ਨਾਲ ਜਿਹੜੇ ਨਗਰ ਪੰਚਾਇਤਾਂ ਉਸ ਨੂੰ ਲੈ ਕੇ ਅੱਜ ਵੱਡਾ ਦਿਨ ਹੈਗਾ। ਸੋ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹੈਗੇ ਹਾਂ। ਮੱਲਾਂ ਵਾਲੇ ਖਾਸ ਦੀ ਜੇਕਰ ਗੱਲ ਕਰਦੇ ਹਾਂ ਤਾਂ ਤੇਰਾਂ ਇੱਥੇ ਵਾਰਡ ਹੈਗੇ, ਤੇਰਾਂ ਵਾਰਡਾਂ 'ਚੋਂ ਜਿਹੜਾ ਸੱਤ ਪਹਿਲੋਂ ਜਿੱਥੇ ਸਹਿਮਤੀ ਬਣ ਚੁੱਕੀ ਸੀ, ਆਮ ਆਦਮੀ ਪਾਰਟੀ ਦੇ ਜਿਹੜੇ ਉੱਥੇ ਉਮੀਦਵਾਰ ਜੇਤੂ ਘੋਸ਼ਿਤ ਕਰ ਦਿੱਤੇ ਗਏ ਸੀ। ਲੇਕਿਨ ਜੇਕਰ ਇਸ ਜਗ੍ਹਾ ਦੀ ਗੱਲ ਕਰਦੇ ਹਾਂ ਤਾਂ ਇੱਥੇ ਜਿਹੜੇ ਤੇਰਾਂ ਤੋਂ ਤਿੰਨ ਵਾਰਡ ਜਿਹੜੇ ਹੈਗੇ ਸੀ, ਇਹਦੇ 'ਚ ਤਿੰਨ ਵਾਰਡ ਦੇ ਇਸ ਟਾਈਮ ਜਿਹੜੇ ਰਿਜ਼ਲਟ ਆਉਣੇ ਬਾਕੀ ਹੈਗੇ, ਉਹਨਾਂ 'ਚ ਦੋ ਜਿਹੜੇ ਦੋ ਦੋਨਾਂ ਥਾਵਾਂ ਤੋਂ ਰਿਜ਼ਲਟ, ਦੋ ਜਿਹੜੇ ਹੈਗੇ ਵਾਰਡ, ਉਹਨਾਂ ਦੇ ਰਿਜ਼ਲਟ ਆ ਚੁੱਕੇ ਆ। ਇੱਕ ਥਾਂ ਤੋਂ ਸਤਪਾਲ ਚਾਵਲਾ ਜੀ, ਦੂਸਰੇ ਵਾਰਡ ਤੋਂ ਜਿਹੜਾ ਕੁਲਭੂਸ਼ਣ ਧਵਨ ਜੀ ਦੇ ਚੁੱਕੇ ਆ। ਇੱਕ ਜਿਹੜਾ ਵਾਰਡ ਦਾ ਰਿਜ਼ਲਟ ਇਸ ਫਿਲਹਾਲ ਜਿਹੜੀ ਲੋਕੇਸ਼ਨ ਤੇ ਅਸੀਂ ਖੜੇ ਹੈਗੇ ਆ, ਉੱਥੋਂ ਰਿਜ਼ਲਟ ਆਉਣਾ ਹਾਲੇ ਬਾਕੀ ਹੈ। ਕੁਝ ਸਮੇਂ ਬਾਅਦ ਅਸੀਂ ਉਹ ਵੀ ਤੁਹਾਡੇ ਨਾਲ ਰਿਜ਼ਲਟ ਜਿਹੜਾ ਨਤੀਜਾ ਹੈਗਾ ਅਸੀਂ ਸਾਂਝਾ ਕਰਾਂਗੇ। ਤੁਸੀਂ ਲਗਾਤਾਰ ਜੁੜੇ ਰਹੋ, ਤੁਹਾਡੇ ਨਾਲ ਅਸੀਂ ਗੱਲਬਾਤ ਸਾਂਝੀ ਕਰਦੇ ਹੈਗੇ।
ਇਸ ਜਿੱਤ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਜੀ ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਜੇ ਪਰਮਾਤਮਾ ਨੇ ਆਸ਼ੀਰਵਾਦ ਦਿੱਤਾ ਹੈ ਛੋਟੇ ਜਿਹੇ ਨਿਮਾਣੇ ਨੂੰ। ਇਹ ਜਿੱਤ ਮੱਲਾਂ ਵਾਲੇ ਦੇ ਇਲਾਕੇ ਦੀ ਜਿੱਤ ਹੈ, ਜਿਨ੍ਹਾਂ ਨੇ ਮੈਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਇਆ।
ਕਿਹੜੇ ਕੰਮ ਜਿਹੜੇ ਕਰੋਗੇ ਤੁਸੀਂ ਜਿਹੜੇ ਤੁਹਾਨੂੰ ਲੱਗਦਾ?
ਤੁਹਾਨੂੰ ਪਤਾ ਹੀ ਹੈ ਬੜੇ ਕੰਮ ਪੈਂਡਿੰਗ ਪਏ ਹੋਏ ਨੇ, ਮਹਾਰਾਜ ਨੇ ਤਾਕਤ ਬਖਸ਼ੀ ਤੇ ਸਾਰੇ ਕੰਮ ਕਰਾਂਗੇ ਜੀ।
ਮੁਬਾਰਕਾਂ ਪੁੱਤਰ।
ਅੱਜ ਵਾਰਡ ਨੰਬਰ ਚਾਰ ਦੇ ਵਿੱਚੋਂ ਉਹਨਾਂ ਨੇ ਇਲੈਕਸ਼ਨ ਲੜਿਆ ਸੀਗਾ, ਜਿਹਦੇ ਵਿੱਚੋਂ ਉਹਨਾਂ ਨੇ ਆਪਣੇ ਵਿਰੋਧੀ ਨੂੰ ਛਿਆਨਵੇਂ ਵੋਟਾਂ ਦੇ ਨਾਲ ਸ਼ਿਕਸਤ ਦੇ ਕੇ ਜਿੱਤ ਪ੍ਰਾਪਤ ਕੀਤੀ ਹੈ। ਅਸੀਂ ਬਹੁਤ ਬਹੁਤ ਧੰਨ ਧੰਨਵਾਦ ਕਰਦੇ ਹਾਂ ਸਾਰੇ ਚਾਰ ਨੰਬਰ ਵਾਰਡ ਦਾ, ਜਿਨ੍ਹਾਂ ਨੇ ਸਾਡੀ ਸਪੋਰਟ ਕੀਤੀ ਹੈ ਔਰ ਇਹਨਾਂ ਨੂੰ ਕਾਮਯਾਬ ਕੀਤਾ।
ਤਾਂ ਸਾਹਿਬ, ਅੱਜ ਤੁਸੀਂ ਜਿਹੜੀ ਆ ਵਾਰਡ ਨੰਬਰ ਚਾਰ ਦੀ ਇਲੈਕਸ਼ਨ ਜਿੱਤੇ ਹੋ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਬਾਜੀ, ਮੇਰੇ ਜਿਹੜੇ ਮੈਨੂੰ ਭਰਾਵਾਂ ਨੇ ਵੋਟਾਂ ਪਾਈਆਂ, ਜਿਤਾਇਆ, ਮੈਂ ਉਹਨਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਾਂਗਾ, ਮੈਂ ਧੰਨਵਾਦ ਕਰਾਂਗਾ।
ਔਰ ਬਹੁਤ ਵਧੀਆ ਜੀ। ਪਹਿਲਾ ਇਲੈਕਸ਼ਨ ਲੜਿਆ ਸੀ ਪਾਰਟੀ ਦੇ ਨਿਸ਼ਾਨ ਤੇ ਤੇ ਪਹਿਲੀ ਵਾਰ ਜਿੱਤੇ ਹਾਂ।
ਆਪਣੇ ਵਾ
ਕਿੰਨੀ ਵੋਟ ਰਹੀ?
ਤਿੰਨ ਸੌ ਛਿਆਹਠ ਦੋ ਸੌ ਚੌਦਾਂ ਬਾਨਵੇਂ ਵੋਟ ਤੇ।
ਆਪਣੇ ਵਾਰਡ ਦੇ ਲਈ ਪਹਿਲਾ ਕੰਮ ਜਿਹੜਾ ਤੁਹਾਡੇ ਮਨ ਦੇ ਵਿੱਚ ਹੋਵੇ ਕਿ ਮੈਂ ਹੁਣ ਐਮਸੀ ਬਣ ਗਿਆ ਤਾਂ ਮੈਂ ਸਭ ਤੋਂ ਪਹਿਲਾਂ ਇਹ ਵਿਕਾਸ ਕਾਰਜ ਕਰਵਾਵਾਂਗਾ?
ਸਭ ਤੋਂ ਪਹਿਲਾਂ ਵਿਕਾਸ ਸ਼ੁਰੂ ਹੋਏਗਾ ਜੀ।
ਕਿਹੋ ਜਿਹੀਆਂ ਸਹੂਲਤਾਂ ਤੋਂ ਵਾਂਝਾ ਸੀ ਤੁਹਾਡਾ ਵਾਰਡ?
ਨਹੀਂ, ਸਾਡਾ ਵਾਰਡ ਤਾਂ ਪਹਿਲਾਂ ਹੀ ਵੈਸੇ ਬੈਟਰ ਹੈ ਜਦੋਂ ਦੇ ਸਾਡੀ ਸਰਕਾਰ ਬਣੀ ਹੈ। ਬਾਕੀ ਹੁਣ ਜਿਹੜਾ ਮਾੜੀ ਮੋਟੀ ਕੁੰਡੀ ਕੀ ਉਹ ਐ ਕੀ ਪੂਰੀ ਕਰ ਦਿਆਂਗੇ।
ਬਸ ਜੀ, ਮੈਂ ਸਾਰੇ ਸਭ ਤੋਂ ਪਹਿਲਾਂ ਸਰਦਾਰ ਕੁਲਬੀਰ ਸਿੰਘ ਜੀਰਾ ਜੀ, ਜਿਹੜੇ ਸਾਡੇ ਐਮਐਲਏ ਸਾਹਿਬ, ਉਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਟਿਕਟ ਦਿੱਤੀ ਸੀ। ਬਾਕੀ ਉਸ ਤੋਂ ਬਾਅਦ ਮੈਂ ਮੱਲਾਂ ਵਾਲੇ ਦੇ ਸਾਰੇ ਸੱਜਣਾ ਵੀਰਾਂ ਦਾ, ਭੈਣ ਭਰਾਵਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇਹ ਜਿਹੜਾ ਜਿਤਾ ਕੇ ਐਮਸੀ ਦੀ ਚੋਣ ਮੈਨੂੰ ਜਿਤਾਈ ਏ, ਫਿਰ ਮੈਂ ਉਹਨਾਂ ਦਾ ਧੰਨਵਾਦ ਕਰਦਾ ਹਾਂ। ਉਸ ਤੋਂ ਬਾਅਦ ਜਿਹੜਾ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ, ਜਿਨ੍ਹਾਂ ਨੇ ਬਹੁਤ ਵਧੀਆ ਸਾਡਾ ਇਲੈਕਸ਼ਨ ਕਰਾਇਆ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਹਾਂ। ਸਾਡੇ ਡੀਐਸਪੀ ਸਾਹਿਬ, ਸਾਡੇ ਮੈਡਮ ਐਸਐਸਪੀ ਸਾਹਿਬ, ਜਿਨ੍ਹਾਂ ਨੇ ਬਹੁਤ ਹੀ ਵਧੀਆ ਸਾਨੂੰ ਇਹ ਪ੍ਰਸ਼ਾਸਨ ਦੇ ਵਿੱਚ ਸਾਡਾ ਇਲੈਕਸ਼ਨ ਕਰਾਇਆ। ਬਾਕੀ ਸਾਡੇ ਵੀ ਇਹ ਕਾਲੜਾ ਜੀ, ਮੈਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਮੇਰਾ ਸਹਿਯੋਗ ਦਿੱਤਾ। ਬਾਕੀ ਦੁੱਖ ਤਾਂ ਮੈਨੂੰ ਇੱਕ ਹੋਰ ਵੀ ਆਇਆ ਕਿ ਸਾਡੇ ਜਿਹੜੇ ਮੇਰੇ ਸਾਥੀ ਨੇ ਜਿਹੜੇ ਉਹ ਰਹਿ ਗਏ। ਜੇ ਉਹ ਸਾਥੀ ਵੀ ਮੇਰੇ ਜਾਂਦੇ ਤੇ ਅੱਜ ਖੁਸ਼ੀ ਮੈਨੂੰ ਦੁੱਗਣੀ ਤਿੱਗਣੀ ਹੋਣੀ ਸੀ। ਬਾਕੀ ਮੈਂ ਜੀਰਾ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਅਤੇ ਮੱਲਾਂ ਵਾਲੇ ਨਿਵਾਸੀਆਂ ਨੂੰ ਇਹ ਵਿਸ਼ਵਾਸ ਦਿਵਾਉਣਾ, ਜੇ ਤੁਸੀਂ ਮੈਨੂੰ ਇਹ ਜਿਹੜਾ ਮੈਨੂੰ ਫਤਵਾ ਦਿੱਤਾ, ਮੈਂ ਕਦੀ ਵੀ ਤੁਹਾਨੂੰ ਪਿੱਠ ਨਹੀਂ ਵਿਖਾਵਾਂਗਾ ਤੇ ਜਦੋਂ ਵੀ ਮੇਰੇ ਕੋਲ ਅੱਧੀ ਰਾਤ ਵੀ ਕੋਈ ਆਊਗਾ, ਮੈਂ ਅੱਧੀ ਰਾਤ ਵੀ ਉਹਦੇ ਨਾਲ ਜਾਣ ਨੂੰ ਤਿਆਰ। ਅੱਗੇ ਵੀ ਮੈਂ ਜਾਣਾ ਤੇ ਹੁਣ ਵੀ ਮੈਂ ਜਾਵਾਂਗਾ। ਮੈਂ ਸਾਰੇ ਇਲਾਕੇ ਦਾ, ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਪ੍ਰੈਸ ਵਾਲੇ ਵੀਰਾਂ ਦਾ ਵੀ ਬਹੁਤ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਮੈਨੂੰ ਇਹ ਜਿਹੜਾ ਸਾਰਾ ਕਵਰ ਕਰਕੇ ਤੇ ਮੈਨੂੰ ਜਿਹੜਾ ਇਸ ਉਪਲਬਧੀ ਤੇ ਐਮਸੀ ਦੀ ਚੋਣ ਤੇ ਜਿਤਾਇਆ। ਬਾਕੀ ਜੇ ਕੋਈ ਮੇਰੇ ਤੋਂ ਗਲਤੀ ਹੋ ਗਈ ਹੋਵੇ, ਮੈਂ ਇਲਾਕਾ ਨਿਵਾਸੀਆਂ ਨੂੰ ਸਾਰਿਆਂ ਨੂੰ, ਜੇ ਕੋਈ ਕਮੀ ਰਹਿ ਗਈ ਏ, ਮੈਂ ਸਾਰੇ ਸੱਜਣਾ ਵੀਰਾਂ ਤੋਂ, ਸਾਰਿਆਂ ਤੋਂ ਮਾਫੀ ਮੰਗਦਾ ਹਾਂ। ਬਾਕੀ ਮੈਂ ਦਿਨ ਰਾਤ ਤੁਹਾਡੇ ਲਈ ਸੇਵਾ ਵਿੱਚ ਹਾਜ਼ਰ ਹਾਂ। ਕੋਈ ਵੀ ਜਿਹੜਾ ਕੰਮ ਹੈ, ਮੈਂ ਆਪਦੇ ਤਨ ਨਾਲ, ਤਨ ਤੇ ਮਨ ਨਾਲ, ਮਿਹਨਤ ਨਾਲ ਕਰਾਂਗਾ, ਜਿਹੜਾ ਕਿ ਮੈਂ ਤੁਹਾਨੂੰ ਇਹ ਕਦੇ ਵੀ ਲਾਂਭਾ ਨਹੀਂ ਆਉਣ ਦਿਆਂਗਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।